ਅੱਖ ਜਾਨੀ ਚੋਰ ਜਿਹੀ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਿਹੀ। ਮੇਰੀ ਡਾਂਗ ਜਿੰਨੀ ਮਾਰ ਤੇਰੇ ਨੀ ਲੱਕ ਕੂਹਣੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਬਾਰਿਸ਼ਾਂ ਦੀ, ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ, ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ। ਬਹੁਤ thank you ਜੀ, ਬਹੁਤ thank you. ਤੇ ਪਰਮਾਤਮਾ ਤੁਹਾਨੂੰ ਸੱਚੀ ਬਹੁਤ ਰਾਜੀ ਰੱਖੇ। ਤੁਹਾਡਾ ਪਿਆਰ, ਤੁਹਾਡਾ ਏਦਾਂ ਹੀ ਭਰੋਸਾ, ਇਤਫਾਕ, ਸਮਾਜ 'ਚ ਤੁਹਾਡੀ ਬਹੁਤ ਜ਼ਿਆਦਾ ਦੁੱਗਣੀ ਤਿੱਗਣੀ ਚੌਗਣੀ ਇੱਜ਼ਤ ਹੋਵੇ। ਤੁਸੀਂ ਏਦਾਂ ਹੀ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਬਹੁਤ ਰੰਗ ਭਾਗ ਲਾਵੇ ਬਾਈ। ਕੋਈ ਨਹੀਂ ਕਰਨ ਵਾਲਾ, ਕਰਨ ਵਾਲਾ ਪਰਮਾਤਮਾ ਹਮੇਸ਼ਾ। ਹਾਂ, ਸਵੇਰੇ ਉੱਠ ਕੇ 10 ਕੁ ਦਿਨ, 11 ਕੁ ਦਿਨ, ਜਿੰਨੇ ਦਿਨ ਭਾਂਡੇ ਨਹੀਂ ਖੜਕਦੇ, ਮਤਲਬ ਭਾਂਡੇ ਤਾਂ ਕੱਲ ਪਰਸੋਂ ਨਹੀਂ ਖੜਕ ਜਾਣੇ ਆ ਜਾ ਕੇ, ਸੋ ਭਾਂਡੇ ਵੀ ਉੱਥੇ ਹੀ ਖੜਕਦੇ ਜਿੱਥੇ ਦੋ ਭਾਂਡੇ ਹੁੰਦੇ ਆ। ਪਰ ਗੱਲ ਇਹ ਹੈ ਵੀ ਜਦੋਂ 11 12 ਦਿਨ, 15 ਦਿਨ ਵਾਹਿਗੁਰੂ ਦਾ ਜ਼ਰੂਰ ਸ਼ੁਕਰਾਨਾ ਕਰਿਓ। ਪਰਮਾਤਮਾ ਨੇ ਤੁਹਾਨੂੰ ਮਿਲਾਇਆ, ਪਰਮਾਤਮਾ ਨੇ ਤੁਹਾਡੇ ਘਰੇ ਭਾਗ ਲਾਇਆ, ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਓ। ਸੋ ਬਹੁਤ thank you.
ਭਾਂਡੇ ਖੜਕਾਇਓ ਪਰ ਬੀਹੀ ਚ ਨਾ ਜਾਣ ਭਾਂਡੇ, ਰਸੋਈ 'ਚ ਹੀ ਰਹਿਣ, ਠੀਕ ਹੈ? ਇੱਥੇ ਦੋ ਹੋਰ ਖੜਕੀ ਪੈਂਦੇ ਆ। ਕਰੇ ਕਰਾਵੇ ਆਪੇ ਆਪ ਮਾਨਸ ਦੇ ਕੇ ਕੋਈ ਨਹੀਂ ਹੱਥ। ਇਹ ਗੁਲਾਬ ਵੀਰ ਦਾ ਉਪਰਾਲਾ ਹੈ, ਜਿਉਂਦਾ ਰਹੇ। ਇਹਦੇ ਲਈ ਦੁਆ ਵੀ ਜ਼ਰੂਰ ਕਰਿਓ ਸਾਰੇ ਜਣੇ ਕਿ ਬਾਬਾ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ, ਹਮੇਸ਼ਾ ਚੜ੍ਹਦੀਆਂ ਕਲਾ ਵਿੱਚ ਸਾਡੀ ਮਾਂ ਦੀ ਗੋਦ ਦਾ ਸ਼ਿੰਗਾਰ ਹਮੇਸ਼ਾ ਬਣਿਆ ਰਹੇ। ਇੰਨਾ ਕੁਝ ਕਹਿ ਕੇ ਅੱਗੇ ਸਾਡੇ ਭਾਈ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਨੂੰ, ਬਹੁਤ ਵਧਾਈਆਂ ਕਿ ਅਸੀਂ ਬਹੁਤ ਵੱਡੇ ਅੱਜ ਇੱਕ ਉਪਰਾਲੇ ਦਾ ਹਿੱਸਾ ਹਾਂ ਔਰ ਖੁਸ਼ੀ ਦਾ ਮੌਕਾ।